ਕੀ ਹਾਲ ਆ ਓਂਕਾਰ?
ਹੋਰ ਮਣੀ, ਕਿੱਦਾਂ?
ਹੋਰ ਸਭ ਠੀਕ ਠਾਕ?
ਬਾ ਵਧੀਆ ਭਰਾ।
ਉਹ ਯਾਰ, ਹਸਪੀਟਲ ਜਾਣਾ ਸੀ ਪਤਾ ਲੈਣ।
ਕੀ ਗੱਲ ਹੋ ਗਈ?
ਅਨੂਪ ਦੀ ਬੇਟੀ ਬਿਮਾਰ ਆ 2-3 ਦਿਨ ਤੋਂ।
ਯਾਰ, ਦੱਸਿਆ ਹੀ ਨਹੀਂ ਤੂੰ ਯਾਰ, ਕੀ ਗੱਲ ਹੋ ਗਈ?
ਯਾਰ ਮੈਨੂੰ ਆਪ ਹੁਣੇ ਪਤਾ ਲੱਗਿਆ। ਚਲ ਆ ਚਲੀਏ ਯਾਰ, ਹੋਇਆ ਹੀ ਹੈ ਜਲਦੀ।
ਚੱਲ ਯਾਰ, ਪਹਿਲਾਂ ਉੱਧਰ ਜ਼ਰੂਰੀ ਹੈਗਾ, ਚੱਲ ਚਲੀਏ।
ਚਲ ਆ ਯਾਰ ਮੇਰਾ ਭਰਾ।
ਯਾਰ, ਪ੍ਰਮਾਤਮਾ ਜਲਦੀ ਜਲਦੀ ਠੀਕ ਕਰੇ ਹਨਾ ਵਿਚਾਰੀ ਨੂੰ।
ਹਾਂਜੀ ਹਾਂਜੀ।
ਜਲਦੀ ਜਲਦੀ ਘਰੇ ਆਵੇ। ਉਹ ਯਾਰ, ਸੁਰਿੰਦਰ ਖੜਾ, ਸੁਰਿੰਦਰ ਨੂੰ ਪੁੱਛ ਲਈਏ।
ਆ ਪੁੱਛ ਲਓ।
ਪੁੱਛ ਲਈਏ, ਕੀ ਪਤਾ ਜਾਣਾ ਹੋਵੇ ਯਾਰ ਉਹ ਵੀ।
ਆਹੋ, ਇਹਨੂੰ ਵੀ ਲੈ ਚੱਲਦੇ ਆ ਯਾਰ।
ਭਰਾ ਆਪਣਾ ਯਾਰ, ਇਹਨੂੰ ਪੁੱਛੀਏ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਰਿੰਦਰ, ਕੀ ਹਾਲ ਹੈ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੁਰਿੰਦਰ, ਆਪਾਂ ਜਾਣਾ ਯਾਰ ਅਨੂਪ ਦੀ ਗੁੜੀਆ ਦਾ ਪਤਾ ਕਰਨ ਯਾਰ, ਹਸਪੀਟਲ ਐਡਮਿਟ ਆ।
ਕੀ ਹੋ ਗਿਆ?
ਵੀਰੇ, ਉਹਦੀ ਨਾ ਤਬੀਅਤ ਖਰਾਬ ਹੈ 3 ਦਿਨਾਂ ਤੋਂ, ਇਨਫੈਕਸ਼ਨ ਹੋ ਗਈ ਪੇਟ 'ਚ।
ਦੱਸਿਆ ਹੀ ਨਹੀਂ ਭਾਜੀ ਕਿਸੇ ਨੇ।
ਯਾਰ, ਮੈਨੂੰ ਵੀ ਇਹਨੇ ਹੁਣੇ ਦੱਸਿਆ, ਮੈਂ ਨਾਲ ਹੀ ਤੁਰ ਪਿਆ।
ਮੈਨੂੰ ਹੁਣੇ ਪਤਾ ਲੱਗਿਆ ਜੱਗੀ ਤੋਂ, ਤੇ ਮੈਂ ਕਿਹਾ ਅਸੀਂ ਜਾ ਰਹੇ ਸੀਗੇ, ਤੁਸੀਂ ਖੜੇ ਸੀ, ਮੈਂ ਕਿਹਾ ਵੀਰੇ ਨੂੰ ਵੀ ਨਾਲ ਲੈ ਚੱਲੀਏ।
ਹਾਂ ਹਾਂ, ਚੱਲਾਂਗੇ ਜ਼ਰੂਰ ਵੀਰੇ।
ਫ੍ਰੀ ਹੋ ਤੁਸੀਂ?
ਹਾਂ ਹਾਂ, ਫ੍ਰੀ ਆ।
ਚਲੋ ਫਿਰ
ਮਣੀ, ਦੁਕਾਨ ਸਾਂਭ ਲਈ, ਮੈਂ ਆਇਆ।
ਚਲੋ ਭਾਜੀ।
ਆਓ ਭਾਜੀ।
ਹੁਣ ਠੀਕ ਹੋ ਤੁਸੀਂ? ਅੱਗੇ ਨਾਲੋਂ ਫਰਕ ਹੈ? ਦਰਦ ਤਾਂ ਨਹੀਂ ਹੋ ਰਿਹਾ ਤੁਹਾਨੂੰ? ਠੀਕ ਹੈ ਜੀ, ਅੱਗੇ ਨਾਲੋਂ ਤਾਂ ਫਰਕ ਹੈ ਤੇ ਬਾਕੀ ਆਪਾਂ ਕੱਲ੍ਹ ਤੱਕ ਦੇਖ ਲੈਂਦੇ ਹਾਂ, ਬਾਕੀ ਕੱਲ੍ਹ ਛੁੱਟੀ ਮਿਲ ਜਾਏਗੀ।
ਠੀਕ ਹੈ, ਘਬਰਾਉਣਾ ਨਹੀਂ ਹੈਗਾ, ਛੁੱਟੀ ਮਿਲ ਜਾਣੀ ਕੱਲ੍ਹ, ਰੈਸਟ ਕਰ ਲਓ ਤੁਸੀਂ।
ਯਾਰ, ਆਪਾਂ ਖਾਲੀ ਹੱਥ ਚੱਲੇ ਯਾਰ, ਚੰਗਾ ਜਿਹਾ ਨੀ ਲੱਗਦਾ। ਆਪਾਂ ਫਰੂਟ ਨਾ ਲੈ ਚੱਲੀਏ ਯਾਰ, ਹਨਾ?
ਲੈ ਲਓ ਯਾਰ।
ਆਓ ਲਈਏ।
ਹਾਂਜੀ ਹਾਂਜੀ, ਵਧੀਆ ਗੱਲ ਹੈ, ਲੈ ਲਓ। ਆ ਜਾ ਸੁਰਿੰਦਰ।
ਲੈ ਲੈ ਯਾਰ ਤੂੰ ਵੀ। ਆਪਣੇ ਕੇਲੇ ਵੀ ਹੋ ਗਏ ਤੇ ਆਪਣੇ ਅੰਬ ਹੋ ਗਏ। ਤੇ ਸੁਰਿੰਦਰ, ਤੂੰ ਵੀ ਕੁਛ ਲੈ ਲੈ ਯਾਰ।
ਨਹੀਂ ਵੀਰੇ, ਮੈਂ ਨਹੀਂ ਲੈਣਾ ਕੁਛ ਯਾਰ।
ਉਹ ਲੈ ਲਓ, ਚੰਗਾ ਨਹੀਂ ਲੱਗਦਾ ਯਾਰ, ਕੁੜੀ ਦਾ ਪਤਾ ਲੈਣ ਚੱਲੇ ਆ, ਲੈ ਲਓ ਕੁਛ।
ਯਾਰ, ਖਾਲੀ ਹੱਥ ਚੰਗਾ ਲੱਗਦਾ ਯਾਰ?
ਕੋਈ ਨਹੀਂ ਵੀਰੇ, ਤੁਸੀਂ ਲੈ ਤਾਂ ਲਿਆ ਯਾਰ, ਚਲੋ।
ਕਿੰਨੇ ਪੈਸੇ ਭਰਾ?
ਉਹ ਛੱਡ ਹੀ ਆ ਭਾਜੀ।
ਕਿੰਨੇ ਪੈਸੇ ਵੀਰੇ? 200। ਅੱਲਾ ਮੇਰਾ ਭਰਾ। ਚਲੋ ਜੀ।
ਭਾਜੀ, ਤੁਸੀਂ ਇੱਕ ਮਿੰਟ ਵੇਟ ਕਰੋ, ਮੈਂ ਇੱਕ ਮਿੰਟ ਕਾਸਮੈਟਿਕ ਤੇ ਜਾ ਕੇ ਆਇਆ।
ਹਾਂਜੀ। ਕੋਸਮੈਟਿਕ ਦੁਕਾਨ ਤੇ ਯਾਰ ਇੱਥੇ ਕੀ ਕੰਮ ਪੈ ਗਿਆ?
ਪਤਾ ਨਹੀਂ ਕੰਮ ਹੋਣਾ ਇਹਨੂੰ ਕੋਈ,
ਉਹ ਟਾਈਮ ਖਰਾਬ ਕਰੀ ਜਾਂਦਾ, ਆਪਾਂ ਪਤਾ ਲੈਣ ਜਾਣਾ ਉਹਦਾ ਯਾਰ, ਪਤਾ ਨਹੀਂ ਕੀ ਲੈਣ।
ਉਹ ਕੰਮ ਹੋਣਾ ਇਹਨੂੰ।
ਆਓ ਭਾਜੀ, ਚਲੀਏ।
ਚੱਲ ਯਾਰ, ਅੱਗੇ ਲੇਟ ਬਹੁਤ ਹੋ ਗਏ ਆ।
ਉਹ ਕਿੱਧਰ ਗਿਆ ਸੀ?
ਯਾਰ, ਹਸਪੀਟਲ ਤਾਂ ਇਹੀ ਲੱਗ ਰਿਹਾ,
ਹਾਂਜੀ ਵੀਰੇ, ਇਹੀ ਹਸਪੀਟਲ ਹੈ। ਕਰੋ ਅਨੂਪ ਨੂੰ ਫੋਨ, ਕਿੱਥੇ ਹੈਗਾ ਪੁੱਛੋ ਕਿਹੜਾ ਵਾਰਡ ਹੈ।
ਪੁੱਛ ਲੈਂਦੇ ਹੁਣੇ ਕਿੱਥੇ ਆ।
ਹੈਲੋ।
ਹੈਲੋ, ਹਾਂ ਅਨੂਪ, ਕੀ ਹਾਲ ਆ?
ਠੀਕ ਹੈ ਭਾਅ ਜੀ।
ਯਾਰ, ਅਸੀਂ ਨਾ ਹਸਪੀਟਲ ਦੇ ਬਾਹਰ ਖੜੇ ਸੀਗੇ, ਕਿਹੜਾ ਵਾਰਡ ਹੈਗਾ ਆਪਣਾ?
ਭਾਅ ਜੀ, ਮੈਂ ਨਾ ਦਵਾਈ ਲੈਣ ਬਾਹਰ ਹੀ ਆਇਆ ਹੋਇਆ, ਤੁਹਾਨੂੰ ਮੈਂ ਮਿਲਦਾ, ਇੱਕ ਮਿੰਟ ਆ ਗਿਆ।
ਚਲੋ ਆ ਜਾਓ, ਅਸੀਂ ਬਾਹਰ ਹੀ ਵੇਟ ਕਰ ਰਹੇ ਹਾਂ ਵੀਰੇ।
ਓਕੇ ਜੀ, ਓਕੇ।
ਕੀ ਹੋਇਆ, ਕੀ ਕਹਿੰਦਾ?
ਕਹਿੰਦਾ ਮੈਂ ਨਾ ਦਵਾਈ ਲੈਣ ਆਇਆ, ਮੈਂ ਬਾਹਰ ਹੀ ਆ ਰਿਹਾ।
ਅੱਛਾ।
ਕੀ ਹਾਲ ਆ ਅਨੂਪ?
ਠੀਕ ਹੈ ਜੀ।
ਠੀਕ ਹੈ।
ਹੋਰ ਵੀਰੇ ਠੀਕ ਠਾਕ?
ਠੀਕ ਹੈ ਭਾਜੀ।
ਕਿੱਦਾਂ ਵੀਰੇ ਗੁੜੀਆ ਹੁਣ?
ਠੀਕ ਹੈ ਭਾਜੀ, ਹੁਣ ਤਾਂ ਫਰਕ ਹੈ ਅੱਗੇ ਨਾਲੋਂ।
ਯਾਰ ਉੱਦਾਂ ਤੂੰ ਭਰਾ ਭਰਾ ਕਹਿੰਦਾ ਰਹਿਣਾ ਯਾਰ, ਗੁੜੀਆ ਬਿਮਾਰ ਹੈ, ਦੱਸਣਾ ਤਾਂ ਚਾਹੀਦਾ ਨਾ ਤੈਨੂੰ ਯਾਰ।
ਭਾਜੀ ਕੁਛ ਸਮਝ ਨਹੀਂ ਲੱਗੀ ਯਾਰ, ਉਸ ਦਿਨ ਰਾਤ ਨੂੰ ਇਨਫੈਕਸ਼ਨ ਹੋਈ ਪੇਟ ਦੇ ਵਿੱਚ, ਬਹੁਤ ਢਿੱਡ ਦੁਖਣ ਲੱਗ ਗਿਆ ਉਹਦਾ, ਨਾਲ ਹੀ ਇੱਥੇ ਚੱਕ ਕੇ ਲੈ ਆਏ ਆਪਾਂ।
ਕਿੰਨੇ ਦਿਨ ਹੋ ਗਏ?
ਹੁਣ ਕਿਵੇਂ ਆ?
3 ਦਿਨ ਹੋ ਗਏ ਭਾਜੀ।
ਚਲੋ ਫਿਰ ਪਤਾ ਲੈ ਕੇ ਆਈਏ।
ਭਾਜੀ ਐਕਚੁਅਲੀ ਮਿਲਣ ਦਾ ਟਾਈਮ ਨਾ ਉਹਨਾਂ ਨੇ ਸ਼ਾਮੀ 7 ਵਜੇ ਅਤੇ ਦੁਪਹਿਰੇ 12 ਵਜੇ ਦੇ ਰੱਖਿਆ ਹੋਇਆ। ਆਪਾਂ ਉਹਨਾਂ ਚਿਰ ਆਓ ਕਿਤੇ ਖੜ੍ਹ ਕੇ ਗੱਲ ਕਰ ਲੈਂਦੇ ਹਾਂ।
ਅਨੂਪ ਵੀਰੇ, ਆਹ ਤੇਰੀ ਗਲਤੀ ਆ। ਦੇਖ, ਅਸੀਂ ਤੈਨੂੰ ਭਰਾ ਮੰਨਦੇ ਆ, ਤੇਰੀ ਇਕੱਲੀ ਕੁੜੀ ਨਹੀਂ ਹੈਗੀ, ਸਾਡੀ ਭਤੀਜੀ ਵੀ ਆ ਉਹ। ਜੇ ਹਸਪੀਟਲ ਲੈ ਕੇ ਆਇਆ, ਘੱਟੋ ਘੱਟ ਦੱਸਣਾ ਤੇਰਾ ਫਰਜ਼ ਨਹੀਂ ਸੀਗਾ?
ਭਾਜੀ ਯਾਰ ਤੁਹਾਨੂੰ ਪਤਾ ਹੀ ਹੈ ਵੀ ਬੱਚਿਆਂ ਦਾ ਦਰਦ ਕਿੱਥੇ ਦੇਖਿਆ ਜਾਂਦਾ। ਉਸ ਦਿਨ ਜਦੋਂ ਦਰਦ ਨਾਲ ਰੋ ਰਹੀ ਸੀ ਤਾਂ ਬਸ ਕਾਹਲੀ ਕਾਹਲੀ ਹੋਸਪਿਟਲ ਲੈ ਕੇ ਆ ਗਿਆ ਉਹਨੂੰ।
ਮੈਂ ਸਮਝ ਸਕਦਾ ਵੀਰੇ, ਮੈਨੂੰ ਪਤਾ ਤੂੰ ਆਪਣੀ ਗੁੜੀਆ ਨੂੰ ਬਹੁਤ ਪਿਆਰ ਕਰਦਾ, ਪਰ ਸਾਡੀ ਵੀ ਤਾਂ ਕੁਛ ਲੱਗਦੀ ਹੈ ਨਾ। ਅਸੀਂ ਤਾਂ ਹੀ ਭੱਜੇ ਆਏ ਹਾਂ, ਸਾਨੂੰ ਤਾਂ ਅੱਜ ਪਤਾ ਲੱਗਿਆ। ਮੈਨੂੰ ਤਾਂ ਵੀਰੇ ਨੇ ਦੱਸਿਆ।
ਗਲਤੀ ਹੈ ਮੇਰੀ, ਮੈਨੂੰ ਦੱਸਣਾ ਚਾਹੀਦਾ ਸੀਗਾ।
ਕਿੱਦਾਂ ਹੁਣ ਠੀਕ ਆ ਉਹ?
ਹਾਂਜੀ ਹਾਂਜੀ, ਹੁਣ ਤਾਂ ਥੋੜ੍ਹਾ ਫਰਕ ਹੈਗਾ ਜੀ।
ਚਲੋ ਪਰਮਾਤਮਾ ਕਰੇ ਬੱਚਿਆਂ ਨੂੰ ਕਦੇ ਕੁਛ ਨਾ ਹੋਵੇ। ਕਿਉਂ ਭਾਜੀ?
ਬਿਲਕੁਲ ਭਾਜੀ। ਅਨੂਪ ਵੀਰੇ, ਆ ਮੇਰੇ ਤੇ ਮਣੀ ਵੱਲੋਂ ਨਾ ਥੋੜਾ ਗੁੜੀਆ ਲਈ ਫਰੂਟ ਹੈਗਾ, ਤੁਸੀਂ ਉਹ ਰੱਖੋ ਤੇ ਗੁੜੀਆ ਨੂੰ ਫਰੂਟ ਖਵਾਇਆ ਕਰੋ ਯਾਰ।
ਹਾਂਜੀ ਭਾਜੀ,
ਅਸੀਂ ਫਿਰ ਆਵਾਂਗੇ 7 ਵਜੇ ਮਿਲਣ ਗੁੜੀਆ ਨੂੰ।
ਠੀਕ ਹੈ ਭਾਜੀ।
ਅਨੂਪ ਵੀਰੇ, ਆ ਮੇਰੇ ਵੱਲੋਂ।
ਸੁਰਿੰਦਰ, ਆ ਕੀ ਮਜ਼ਾਕ ਕੀਤਾ ਤੂੰ? ਆਪਾਂ ਉਹਦੀ ਗੁੜੀਆ ਦਾ ਪਤਾ ਲੈਣਾ, ਕੋਈ ਵਿਆਹ ਤੇ ਥੋੜੀ ਆਏ ਆ।
ਉਹ ਯਾਰ ਕੋਈ ਬਰਥਡੇ ਪਾਰਟੀ ਹੈ ਜਾਂ ਕੋਈ ਰਿਸੈਪਸ਼ਨ ਰੱਖੀ ਹੈ ਇੱਥੇ? ਆਪਾਂ ਪਤਾ ਲੈਣਾ ਆ, ਤੂੰ ਸ਼ਗਨ ਦੇਈ ਜਾਂਦਾ ਯਾਰ।
ਚੰਗਾ ਲੱਗਦਾ ਇਦਾਂ ਯਾਰ?
ਭਾਜੀ, ਜਿਹੜਾ ਤੁਸੀਂ ਫਰੂਟ ਲੈ ਕੇ ਆਏ ਹੋ ਉਹ ਚੰਗਾ ਲੱਗਦਾ?
ਯਾਰ ਉਹਦੀ ਗੁੜੀਆ ਬਿਮਾਰ ਆ, ਉਹਦੇ ਵਾਸਤੇ ਲੈ ਕੇ ਆਏ ਆ ਫਰੂਟ ਯਾਰ।
ਤੇ ਭਾਜੀ ਆਹ ਲਿਫਾਫਾ ਕਦੋਂ ਦਈਦਾ ਹੁੰਦਾ, ਮੈਨੂੰ ਇਹ ਸਮਝਾਓ।
ਯਾਰ ਜਦੋਂ ਵਿਆਹ ਤੇ ਕਿਤੇ ਜਾਈਦਾ, ਰਿਸੈਪਸ਼ਨ ਪਾਰਟੀ ਤੇ ਜਾਈਦਾ, ਆਪਾਂ ਸ਼ਗਨ ਨਹੀਂ ਪਾਉਂਦੇ?
ਇਹੀ ਤਾਂ ਆਪਣੇ ਸਮਾਜ 'ਚ ਬੁਰਾਈ ਆ ਵੀਰੇ। ਹੁਣ ਸਾਨੂੰ ਪਤਾ ਹੈ ਕਿ ਅਨੂਪ ਦੀ ਗੁੜੀਆ ਬਿਮਾਰ ਹੈ, ਉਹਦਾ ਕੰਮ ਵੀ ਕਿੰਨਾ ਕੁ ਚੱਲਦਾ ਉਹ ਵੀ ਆਪਾਂ ਨੂੰ ਪਤਾ। ਜਿਹੜੀ ਚੀਜ਼ ਦੀ ਲੋੜ ਆ ਆਪਾਂ ਉਹਨੂੰ ਆਹ ਦਈਏ ਨਾ। ਫਰੂਟ ਤਾਂ ਵੀਰੇ ਉਹ ਵੀ ਲੈ ਸਕਦਾ 100-200 ਰੁਪਏ ਦਾ। ਇਸ ਸ਼ਗਨ ਦੇ ਲਿਫਾਫੇ ਦੇ ਵਿੱਚ ਨਾ ਮੇਰੀ ਦਸਵੰਧ ਦੀ ਕਮਾਈ ਹੈ ਜਿਹੜੀ ਹੁਣ ਉਹਦੇ ਕੰਮ ਆਊਗੀ। ਗੋਲਕਾਂ 'ਚ ਪਾਉਣ ਦੀ ਬਜਾਏ ਵੀਰੇ ਜੇ ਕਿਸੇ ਆਪਣੇ ਬੰਦੇ ਦੀ ਹੈਲਪ ਕੀਤੀ ਜਾਵੇ ਨਾ, ਉਹ ਜ਼ਿਆਦਾ ਚੰਗੀ ਹੁੰਦੀ ਆ। ਮੇਰਾ ਜਿੰਨਾ ਸਰਦਾ ਬਣਦਾ ਸੀ ਨਾ, ਮੈਂ ਇਸ ਲਿਫਾਫੇ 'ਚ ਪਾ ਕੇ ਇਹਨੂੰ ਦੇ ਰਿਹਾ।
ਤੂੰ ਠੀਕ ਕਹਿ ਰਿਹਾ ਯਾਰ।
ਅਸੀਂ ਆਪਣੇ ਸਮਾਜ ਦੇ ਵਿੱਚ ਜਿੰਨੇ ਵੀ ਰੀਤੀ ਰਿਵਾਜ ਚੱਲ ਰਹੇ ਨੇ ਨਾ, ਮੋਸਟਲੀ ਪੁੱਠੇ ਚੱਲਦੇ ਪਏ ਨੇ। ਹੁਣ ਮੇਰੀ ਗੱਲ ਸੁਣੋ, ਲੋਕੀ ਵਿਆਹ 'ਚ ਕਿੰਨਾ ਖਰਚਾ ਕਰਦੇ ਨੇ, ਰਿਸੈਪਸ਼ਨ 'ਤੇ ਕਿੰਨਾ ਖਰਚਾ ਕਰਦੇ ਨੇ, ਲੱਖਾਂ ਰੁਪਈਆ, ਕਰੋੜਾਂ ਰੁਪਈਆ ਲਾ ਦਿੰਦੇ ਨੇ, ਇੰਨੇ ਇੰਨੇ ਸਟਾਲ ਲਾਉਂਦੇ ਨੇ। ਉਹਨਾਂ ਨੂੰ ਲੋੜ ਹੁੰਦੀ ਹੈ ਤੁਹਾਡੇ 500 ਜਾਂ 1100 ਰੁਪਏ ਦੀ? ਲੋੜ ਤਾਂ ਉਹਨੂੰ ਹੁੰਦੀ ਹੈ ਨਾ ਜਿਹਦਾ ਕੋਈ ਬਿਮਾਰ ਪਿਆ, ਜਿਹਦੇ ਘਰੇ ਕੋਈ ਦੁੱਖ ਹੋ ਗਿਆ। ਆਪਾਂ ਉੱਥੇ ਸ਼ਗਨ ਦੇਣ ਦੀ ਬਜਾਏ ਉੱਥੇ ਦਈਏ ਜਿੱਥੇ ਲੋੜ ਆ। ਮੰਨਿਆ ਮੈਂ ਸ਼ਗਨ ਵਾਲਾ ਲਿਫਾਫਾ ਲੈ ਕੇ ਆਇਆ ਸਿਰਫ ਤੁਹਾਨੂੰ ਸਮਝਾਉਣ ਲਈ। ਤੁਸੀਂ ਜਦੋਂ ਫਰੂਟ ਲੈ ਰਹੇ ਸੀ ਨਾ ਵੀਰੇ, ਠੀਕ ਹੈ ਫਰੂਟ ਵੀ ਵਧੀਆ ਚੀਜ਼ ਆ, ਪਰ ਆਪਾਂ ਨੂੰ ਇਸ ਟਾਈਮ ਚਾਹੀਦਾ ਕਿ ਆਪਣੀ ਕਮਾਈ ਦੇ ਵਿੱਚੋਂ ਉਹਦੀ ਹੈਲਪ ਕਰੀਏ। ਭਾਜੀ ਉਹਦਾ ਮੂੰਹ ਤਾਂ ਦੇਖੋ, ਆਪਾਂ ਨੂੰ ਵੀ ਪਤਾ ਹੈ ਕਿ ਅਨੂਪ ਨੂੰ ਪੈਸਿਆਂ ਦੀ ਲੋੜ ਹੈਗੀ ਹੈ, ਆਪਾਂ ਉਹਦੀ ਮਦਦ ਕਰੀਏ ਵੀਰੇ। ਵੀਰੇ
ਓਂਕਾਰ, ਆਪਾਂ ਨੂੰ ਵੀ ਨਾ ਕੁਝ ਦੇਣਾ ਚਾਹੀਦਾ ਯਾਰ ਅਨੂਪ ਨੂੰ।
ਭਾਈ ਯਾਰ, ਤੁਸੀਂ ਤਾਂ ਸਾਡੀਆਂ ਅੱਖਾਂ ਖੋਲਤੀਆਂ ਯਾਰ। ਅਨੂਪ ਆ ਯਾਰ, ਮੇਰੇ ਵੱਲੋਂ ਕੁਛ ਕੋਈ ਹੋਰ ਲੋੜ ਹੋਵੇ ਜਦੋਂ ਮਰਜ਼ੀ ਭਰਾ ਨੂੰ ਫੋਨ ਕਰ ਲਈ ਯਾਰ।
ਸੁਰਿੰਦਰ ਭਾਜੀ, ਤੁਸੀਂ ਨਹੀਂ ਜਾਣਦੇ ਤੁਸੀਂ ਮੇਰੇ ਲਈ ਕੀ ਕੀਤਾ ਭਾਜੀ। ਇਹ ਅਹਿਸਾਨ ਮੈਂ ਕਿਵੇਂ ਚੁਕਾਊਂਗਾ ਤੁਹਾਡਾ?
ਅਨੂਪ ਵੀਰੇ, ਇੱਦਾਂ ਦੀ ਗੱਲ ਨਾ ਕਰ। ਇੱਕ ਤਾਂ ਤੂੰ ਸਾਨੂੰ ਭਰਾ ਕਹਿੰਦਾ, ਨਾਲੇ ਇਹ ਕੋਈ ਆਸਾਨ ਨਹੀਂ ਹੈਗਾ, ਇਹ ਸਾਡੀ ਕਮਾਈ 'ਚੋਂ ਤੇਰੀ ਮਦਦ ਕੀਤੀ ਗਈ ਆ, ਤੂੰ ਇਹ ਵਾਪਸ ਨਹੀਂ ਕਰਨੇ। ਕਿਉਂ ਵੀਰੇ?
ਉਹ ਸਾਡੀ ਵੀ ਗੁੜੀਆ ਹੈ ਯਾਰ, ਉਹ ਕੋਈ ਗੱਲ ਨਹੀਂ, ਹੌਸਲਾ ਰੱਖ, ਦਿਲ
ਨਹੀਂ, ਬਿਲਕੁਲ ਸਹੀ ਕਹਿ ਰਹੇ।
ਤੈਨੂੰ ਮੈਂ ਪਹਿਲਾਂ ਵੀ ਕਿਹਾ ਨਾ, ਜੇ ਉਹ ਤੇਰੀ ਕੁੜੀ ਲੱਗਦੀ ਹੈ, ਸਾਡੀ ਵੀ ਭਤੀਜੀ ਹੈ।
ਨਾ ਛੋਟਾ ਕਰ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਇੱਕ ਸਮਾਜ ਦੇ ਵਿੱਚ ਵਧੀਆ ਮੈਸੇਜ ਦੇਣ ਦੀ, ਠੀਕ ਹੈ ਜੀ। ਦੇਖੋ, ਸ਼ਗਨ ਦੇਣਾ ਮਾੜੀ ਗੱਲ ਨਹੀਂ ਹੈਗੀ, ਬਟ ਉੱਥੇ ਦੇਈਏ ਜਿੱਥੇ ਲੋੜ ਹੈ। ਸਮਾਜ ਦੇ ਵਿੱਚ ਹਰ ਘਰ ਦੇ ਵਿੱਚ ਦੁੱਖ ਹੈ। ਆਪਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਜਾਂਦੇ ਹਾਂ, ਇੰਨਾ ਇੰਨਾ ਸ਼ਗਨ ਪਾਉਂਦੇ ਹਾਂ, ਇੰਨੇ ਇੰਨੇ ਪੈਸੇ ਲੁਟਾ ਦਿੰਦੇ ਹਾਂ, ਨੱਚਦੇ ਟੱਪਦੇ ਹਾਂ, ਹੈ ਨਾ। ਪਰ ਜਦੋਂ ਆਪਣਾ ਕੋਈ ਯਾਰ ਦੋਸਤ ਦੇ ਘਰੇ ਕੋਈ ਦੁੱਖ ਹੁੰਦਾ ਨਾ, ਆਪਾਂ ਸਿਰਫ ਇੱਕ ਫਰੂਟ ਦਾ ਲਿਫਾਫਾ ਜਾਂ ਥੋੜ੍ਹਾ ਬਹੁਤ ਕੁਛ ਹੋਰ ਲੈ ਕੇ ਚੱਲ ਜਾਂਦੇ ਹਾਂ, ਕਿਸੇ ਨੂੰ ਪੈਸੇ ਨਹੀਂ ਦਿੰਦੇ। ਆਪਾਂ ਨੂੰ ਉੱਥੇ ਵੀ ਸ਼ਗਨ ਦੇਣਾ ਚਾਹੀਦਾ, ਉੱਥੇ ਵੀ ਇੱਕ ਲਿਫਾਫਾ ਲੈ ਕੇ ਜਾਣਾ ਚਾਹੀਦਾ ਜਿਹਦੇ ਨਾਲ ਉਹਦੀ ਵੀ ਹੈਲਪ ਹੋ ਸਕੇ। ਕਿਉਂਕਿ ਜਦੋਂ ਕਿਸੇ ਦੇ ਘਰੇ ਦੁੱਖ ਆਉਂਦਾ ਜਾਂ ਹੋਸਪਿਟਲ ਦੇ ਵਿੱਚ ਕੋਈ ਦਾਖਲ ਹੁੰਦਾ ਨਾ, ਪਾਣੀ ਵਾਂਗੂ ਪੈਸੇ ਲੱਗਦੇ ਨੇ, ਤੁਹਾਨੂੰ ਵੀ ਪਤਾ ਹੀ ਆ, ਠੀਕ ਹੈ। ਰੱਬ ਕਰੇ ਸਾਰਿਆਂ ਦੇ ਪਰਿਵਾਰ ਸੁਖੀ ਵਸਣ, ਤੰਦਰੁਸਤੀਆਂ ਬਖਸ਼ਣ, ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ। ਪਰ ਜਦੋਂ ਵੀ ਇੱਦਾਂ ਦੀ ਸਿਚੁਏਸ਼ਨ ਆਉਂਦੀ ਆ, ਆਪਣੇ ਨਾਲ ਦਿਆਂ ਦੇ, ਆਪਣੇ ਫਰੈਂਡ ਸਰਕਲ ਦੇ ਵਿੱਚ ਇੱਕ ਦੂਜੇ ਦਾ ਇੱਦਾਂ ਹੀ ਸਾਥ ਦਿਆ ਕਰੋ, ਜਿਵੇਂ ਅਸੀਂ ਇਹ ਵੀਡੀਓ 'ਚ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਜੇ ਵੀਡੀਓ ਦਾ ਮੈਸੇਜ ਵਧੀਆ ਲੱਗੇ ਹੋਵੇ ਤਾਂ ਪਲੀਜ਼ ਸ਼ੇਅਰ ਕਰ ਦਿਓ ਤਾਂ ਕਿ ਵੀਡੀਓ ਸਾਰੇ ਤੱਕ ਪਹੁੰਚ ਸਕੇ।
ਅੱਜ ਨਹੀਂ ਤਾਂ ਕੱਲ ਕਿਸੇ ਦਾ ਭਲਾ ਹੋ ਸਕੇ। ਕਿਉਂ ਭਾਜੀ?
ਬਿਲਕੁਲ ਸਹੀ ਗੱਲ ਹੈ ਭਾਜੀ।
ਬਿਲਕੁਲ ਜੀ।
ਨਾਲੇ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਸ ਕਨਸੈਪਟ ਦੇ ਵਿੱਚ ਸਾਡਾ ਸਾਥ ਦੇ ਰਹੇ ਨੇ। ਭਾਜੀ ਹੁਣੇ ਹਮੇਸ਼ਾ ਸਾਡੇ ਨਾਲ ਵੀਡੀਓ ਦੇ ਵਿੱਚ ਹਮੇਸ਼ਾ ਆਪਣਾ ਕੰਮ ਛੱਡ ਕੇ ਵੀ ਸਾਥ ਦਿੰਦੇ ਨੇ। ਤੁਸੀਂ ਜ਼ਰੂਰ ਸਪੋਰਟ ਕਰਿਆ ਕਰੋ। ਇਹਨਾਂ ਦੇ ਆਪਣੇ ਆਪਣੇ ਚੈਨਲ ਵੀ ਨੇ, ਇੰਸਟਾ ਚੈਨਲ ਤੇ ਫੇਸਬੁੱਕ ਚੈਨਲ ਮੈਂ ਥੱਲੇ ਮੈਂਸ਼ਨ ਕਰੂੰਗਾ, ਤੁਸੀਂ ਜ਼ਰੂਰ ਫੋਲੋ ਕਰ ਲਿਓ। Thank you so much.